ਸਾਰਿਆਂ ਨੂੰ ਅਦਬ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ, ਸਾਰੇ ਮਹਿਮਾਨਾਂ ਨੂੰ ਔਰ ਬਹੁਤ ਮਤੱਬਰ ਸ਼ਖਸੀਅਤਾਂ, ਬਹੁਤ ਬਹੁਤ ਵੱਡੀਆਂ ਧਾਰਮਿਕ ਸ਼- ਹਸਤੀਆਂ ਤਸ਼ਰੀਫ ਫਰਮਾ ਨੇ। ਸੋ ਉਹਨਾਂ ਨੂੰ ਮੇਰੇ ਵੱਲੋਂ ਸ਼ਤ ਸ਼ਤ ਪ੍ਰਣਾਮ, ਨਮਸਕਾਰ, ਸਜਦਾ, ਕਿਉਂਕਿ ਰੂਹਾਨੀਅਤ ਨਾਲ ਭਰੀਆਂ ਰੂਹਾਂ ਜਦੋਂ ਬਾਬਾ ਗੁਲਾਬ ਜੀ ਦਾ ਇੰਨਾ ਸੋਹਣਾ ਕਾਰਜ ਸਤਿਗੁਰੂ ਨੇ ਨੇਪਰੇ ਚਾੜਿਆ ਹੋਵੇ ਤਾਂ ਸਾਰੀਆਂ ਰੂਹਾਨੀ ਸ਼ਖਸੀਅਤਾਂ ਆਪਣੀਆਂ ਦੁਆਵਾਂ ਦੇ ਨਾਲ ਇਸ ਪਰਿਵਾਰ ਨੂੰ ਸਰਸ਼ਾਰ ਕਰਨ ਵਾਸਤੇ ਆਈਆਂ ਨੇ। ਮੰਚ ਤੇ ਬਹੁਤ ਬੋਲੀਦਾ ਹੈ, ਸੰਘਾ ਫਿਰ ਵੀ ਕਾਫੀ ਬੋਲ ਲੈਂਦਾ, ਮੇਰੇ ਨਾਲੋਂ ਜ਼ਿਆਦਾ ਇੱਕੋ ਹੀ ਬੰਦਾ ਬੋਲ ਸਕਦਾ ਇਹ ਹੈ ਬਸ। ਪਰ ਮੈਨੂੰ ਅੱਜ ਪਤਾ ਨਹੀਂ ਕਿ ਇਹੋ ਜਿਹੇ ਸਮਾਗਮ 'ਚ ਬੋਲੀਦਾ ਕੀ, ਇਸ ਕਰਕੇ ਕਿਉਂਕਿ ਬਾਬਾ ਜੀ ਦੇ ਵਿਆਹ ਤੇ ਮੈਂ ਕਦੇ ਬੋਲਿਆ ਹੀ ਨਹੀਂ। ਬਸ ਇਹੀ ਕਵਾਂਗਾ ਕਿ ਸਤਿਗੁਰਾਂ ਦਾ ਆਸ਼ੀਰਵਾਦ, ਸਤਿਗੁਰੂ ਦੀ ਅਸੀਸ ਹਮੇਸ਼ਾ ਬਾਬਾ ਜੀ ਦੇ ਨਾਲ, ਬਾਬਾ ਗੁਲਾਬ ਜੀ ਦੇ ਨਾਲ ਰਹੇ। ਨਾਮ ਹੀ ਕੁਦਰਤ ਨੇ ਗੁਲਾਬ ਰੱਖ ਦਿੱਤਾ ਸੀ, ਖੁਸ਼ਬੂਆਂ ਤੇ ਆਪੇ ਹੀ ਵੰਡੀਆਂ ਜਾਣੀਆਂ ਸੀ ਸੰਸਾਰ ਦੇ ਵਿੱਚ। ਕਿਉਂਕਿ ਕਿਸੇ ਸਿਆਣੇ ਨੇ ਕਿਹਾ ਕਿ ਜਦੋਂ ਕਿਸੇ ਇਤਰ ਦੀ ਦੁਕਾਨ ਤੇ ਜਾਈਦਾ ਨਾ, ਕਿਸੇ ਇਤਰ ਵੇਚਣ ਵਾਲੇ ਦੀ ਦੁਕਾਨ ਤੇ, ਪਰਫਿਊਮ ਵੇਚਣ ਵਾਲੇ ਦੀ, ਕਹਿੰਦੇ ਉੱਥੋਂ ਹੋਰ ਕੁਝ ਵੀ ਨਾ ਲੈ ਕੇ ਆਓ ਨਾ, ਖੁਸ਼ਬੂ ਤਾਂ ਬੰਦਾ ਲੈ ਕੇ ਹੀ ਆਉਂਦਾ। ਸੋ ਬਾਬਾ ਗੁਲਾਬ ਜੀ ਦੇ ਕੋਲ ਜਦੋਂ ਵੀ ਬੈਠੀਦਾ, ਸੋਝੀ ਮੁਤਾਬਕ ਗੱਲਾਂ ਕਈ ਵਾਰੀ ਨਹੀਂ ਹੁੰਦੀਆਂ ਸਮਝ ਆਉਂਦੀਆਂ, ਪਰ ਖੁਸ਼ਬੂ ਤਾਂ ਗੱਲਾਂ ਦੀ ਜ਼ਰੂਰ ਲੈ ਕੇ ਆਈਦਾ। ਸੋ ਸਾਰੀਆਂ ਹਸਤੀਆਂ ਨੂੰ ਦਰਜਾ ਬਦਰਜਾ ਮੈਂ ਅਦਬ ਸਤਿਕਾਰ ਦਿੰਦਾ ਹੋਇਆ ਬਾਬਾ ਗੁਲਾਬ ਜੀ ਨੂੰ ਇੱਕ ਵਾਰੀ ਫੇਰ ਮੁਬਾਰਕਬਾਦ ਦਿੰਦਾ। ਹਾਸੇ ਵਾਲੀਆਂ ਗੱਲਾਂ ਤੇ ਅੱਜ ਸੰਘਾ ਹੀ ਕਰੇਗਾ, ਕਿਉਂਕਿ ਜੇ ਕੋਈ ਇਤਰਾਜ਼ ਵੀ ਕਰੇ ਤੇ ਮੈਂ ਕਹਿਣਾ ਮੈਂ ਥੋੜੀ ਇੰਨੇ ਕੀਤੀਆਂ ਸੀ। ਸੋ ਸਾਡੇ ਬਹੁਤ ਹੀ ਸਤਿਕਾਰਤ ਹਸਤੀਆਂ ਸਾਹਮਣੇ ਬੈਠੀਆਂ ਨੇ, ਕਿਉਂਕਿ ਹੁਣ ਐਨਕ ਲਾਉਣ ਵਾਲਾ ਸਮਾਂ ਆ ਗਿਆ ਮੇਰਾ, ਮੈਨੂੰ ਜਿਹਦਾ ਨਾਂ ਭੁੱਲ ਗਿਆ ਫਿਰ ਉਹਨਾਂ ਕਹਿਣਾ, ਕਿਉਂਕਿ ਗੁਰਲੇਜ਼ ਜੀ ਤਾਂ ਮੈਂ ਦੂਰੋਂ ਪਛਾਣ ਲਏ ਨੇ। ਔਰ ਜਿੱਦਾਂ ਪੋਲੀਟੀਸ਼ੀਅਨ ਕਰਦੇ ਹੁੰਦੇ ਆ ਨਾ, ਜਦੋਂ ਵੋਟਾਂ ਮੰਗਣ ਜਾਂਦੇ ਲੀਡਰ, ਉਹ ਵੀ ਬੈਠੇ ਹੋਣੇ ਮੇਰੇ ਭਰਾ ਅੱਜ ਵਿੱਚ, ਦੋ ਤਿੰਨ ਤੇ ਜ਼ਰੂਰ ਬੈਠੇ ਹੋਣੇ ਨੇ। ਉਹਨਾਂ ਨੂੰ ਕਿਸੇ ਦਾ ਨਹੀਂ ਪਤਾ ਹੁੰਦਾ ਬਾਜ਼ਾਰ 'ਚ ਕਿਹਦਾ ਕੀ ਨਾਂ ਹੈ। ਉਹ ਪਿੱਛੇ ਇੱਕ ਬੰਦਾ ਕੰਨ 'ਚ ਦੱਸੀ ਜਾਂਦਾ, ਅਮਰੀਕ ਹੈ ਜੀ, ਹਲਵਾਈ ਹੈ, ਇਹਦੀ ਬਰਫੀ ਬਹੁਤ ਮਸ਼ਹੂਰ ਹੈ। ਅਮਰੀਕ ਸਿੰਘ ਜੀ, ਐਤਕੀ ਬਰਫੀ ਜਿੱਤ ਤੋਂ ਬਾਅਦ ਤੁਹਾਡੀ। ਅਗਲਾ ਕਹਿੰਦਾ ਇਹਨੂੰ ਮੇਰਾ ਨਾਂ ਪਤਾ ਹੈ। ਅੱਗੇ ਅਗਲੇ ਦੀ ਵੋਟ ਪੱਕੀ। ਨਾਲ ਹੀ ਕੰਨ 'ਚ ਦੱਸਣਗੇ ਸੁੰਦਰ ਲਾਲ ਹੈ ਜੀ ਸਾਈਕਲਾਂ ਵਾਲਾ। ਸੁੰਦਰ ਲਾਲ ਜੀ ਕਿੱਦਾਂ ਸਾਈਕਲਾਂ ਦਾ ਠੀਕ ਚੱਲੀ ਜਾਂਦਾ? ਸੁੰਦਰ ਲਾਲ ਉਹਨੇ ਜੀ ਸੁੰਦਰ ਹੋਰ ਸੁੰਦਰ ਹੋ ਜਾਂਦਾ ਵੀ ਇਹਨੂੰ ਮੇਰਾ ਪਤਾ ਮੇਰਾ ਸਾਈਕਲਾਂ ਦਾ ਕੰਮ ਹੈ। ਉਹ ਸਾਰਿਆਂ ਦੇ ਨਾਂ ਕੰਨਾਂ 'ਚ ਬੋਲੀ ਜਾਂਦਾ, ਪ੍ਰਕਾਸ਼ ਸਿੰਘ ਹੈ ਜੀ, ਬਿਜਲੀ ਬੋਰਡ 'ਚ ਲੱਗਾ। ਪ੍ਰਕਾਸ਼ ਜੀ ਇਹ ਬਦਲੀ ਭਰਾ ਨੇ ਕਰਾਉਣੀ ਹੁਣ। ਪ੍ਰਕਾਸ਼ ਇੰਨੇ 'ਚ ਹੀ ਹੋਰ ਪ੍ਰਕਾਸ਼ਿਤ ਹੋ ਜਾਂਦਾ ਹੈ ਨਾ। ਹੁਣ ਮੇਰੇ ਕੰਨ 'ਚ ਦੱਸੀ ਜਾ ਤੂੰ ਹੌਲੀ ਹੌਲੀ।
ਨਹੀਂ, ਨਿਸ਼ਾ ਜੀ ਦਾ ਪਤਾ ਮੈਨੂੰ, ਕਿੱਡਾ ਪਹਿਲਾਂ ਹੀ ਨਾਂ ਦੱਸਿਆ ਤੂੰ ਮੈਨੂੰ, ਜਿਹੜੇ ਮੈਨੂੰ ਪਤਾ ਨਹੀਂ ਉਹ ਤੇ ਨਾ ਦੱਸ। ਨਿਸ਼ਾ ਜੀ, ਉਹ ਯਾਰ ਜੀ ਖਾਨ ਮੈਂ ਸੁਣ ਲਿਆ ਅੱਠ ਵਾਰੀ। ਜੀ ਖਾਨ ਜੀ ਦਾ ਦੱਸੋ, ਦੱਸਣ ਦੀ ਲੋੜ ਹੈ, ਮੈਂ ਸਾਰਿਆਂ ਦਾ ਬਾਅਦ ਚ ਇਹੀ ਕਹੀ ਜਾਣਾ। ਉਹ ਤਾਂ ਮੈਨੂੰ ਪਤਾ ਹੈ ਯਾਰ, ਦੱਸ। ਅਮਰ ਨੂਰੀ ਜੀ ਦਾ ਹੁਣ ਤੂੰ ਦੱਸੇਂਗਾ, ਹੋਰ ਦੱਸ। ਗਿੱਪੀ ਗਿੱਪੀ ਗਰੇਵਾਲ ਵੀ ਆ, ਗਿੱਪੀ ਗਰੇਵਾਲ ਉਹ ਵੀ ਕਹਿੰਦੇ ਆਏ ਨੇ ਜੀ। ਤੇ ਹੁਣੇ ਮੈਂ ਇੱਕ ਨਾਮ ਹੋਰ ਸੁਣਿਆ ਸੀ, ਬੂਟਾ ਮੁਹੰਮਦ ਸਾਡੇ, ਉਹ ਵੀ ਬੜੇ ਪੁਰਾਣੇ ਮਿੱਤਰ ਮੇਰੇ ਵੀਰ, ਹੌਲੀ ਹੌਲੀ ਦੱਸੀਦਾ ਹੁੰਦਾ। ਸੰਜੀਵ ਆਨੰਦ ਜੀ ਦਾ ਤੇ ਮੈਨੂੰ ਪਤਾ, ਹੋਰ ਦੱਸ। ਸੰਜੀਵ ਆਨੰਦ ਜੀ, ਰੂਬੀ ਖਾਨ ਜੀ ਦਾ ਤਾਂ ਮੈਨੂੰ ਮੈਂ ਕਹਿਣ ਹੀ ਲੱਗਾ ਸੀ, ਤੂੰ ਤਾਂ ਐਵੇਂ ਹੀ ਕਹਿ ਦਿੱਤਾ। ਇਹ ਭਾਜੀ ਤੁਹਾਡਾ ਨਹੀਂ ਅਜੇ ਤੱਕ ਦੱਸਿਆ ਇਹਨੇ ਮੈਨੂੰ, ਦੇਖ ਲੈ। ਹਾਂਜੀ, ਉਹ ਮੈਰੂਨ ਪੱਗ ਵਾਲਿਆਂ ਦਾ ਨਾਂ ਨਹੀਂ ਪਤਾ ਤੈਨੂੰ?
ਮੁਰਸ਼ਿਦ ਆ ਉਹ।
ਤੇ ਫੇਰ ਨਾਂ ਕਿੰਨੇ ਦੱਸਣਾ?
ਮੁਰਸ਼ਿਦ ਮੁਰਸ਼ਿਦ ਦਾ ਨਾਂ ਨਹੀਂ ਲੈਂਦੇ ਕਹਿੰਦੇ।
ਨਾਮ ਦੱਸੋ ਬੇਟੇ ਉਹਨਾਂ ਦਾ।
ਕਹਿੰਦੇ ਮੁਰਸ਼ਿਦ ਦਾ ਨਾਂ ਨਹੀਂ ਲੈਂਦੇ।
ਭਾਜੀ ਹੁਣ ਮੁਰਸ਼ਿਦ ਹੀ ਕਵਾਂਗਾ ਫਿਰ ਤਾਂ ਮੈਂ। ਸੋ ਉਹ ਘਰ ਜਾ ਕੇ ਲੜਾਈ ਹੋ ਜਾਣੀ ਸੀ, ਮੇਰਾ ਨਾਂ ਲਿਆ, ਦੇਖ ਲਓ ਤੁਹਾਡਾ ਨਹੀਂ ਲਿਆ ਉਹਨਾਂ ਨੇ, ਹਨਾ, ਮੇਰੀ ਚੜ੍ਹਾਈ ਜ਼ਿਆਦਾ। ਸੋ ਮੈਂ ਬਸ ਇੰਨਾ ਕੀ, ਚਲੋ ਮੈਨੂੰ ਹੁਣ ਇਹ ਨਹੀਂ ਪਤਾ ਇਦੋਂ ਬਾਅਦ ਸ਼ੁਗਲ ਕਰੀਦਾ ਕਿ ਨਹੀਂ। ਇਹ ਮੈਨੂੰ ਵਿਆਹ ਹੀ ਧਾਰਮਿਕ ਜਿਹਾ ਵਿਆਹ ਲੱਗੀ ਜਾਂਦਾ, ਹੁਣ ਮੈਂ ਕੀ ਕਰਾਂ? ਹਾਂਜੀ, ਸਮੀਰ ਤਾਂ ਘਰ ਦਾ ਮੁੰਡਾ ਯਾਰ, ਉਹਦੀ ਗੱਲ ਛੱਡ। ਸਮੀਰ ਕਿੱਥੇ ਹੈ? ਅਜੇ ਉਹਨੂੰ ਪਿੱਛੇ ਕਿਉਂ ਬਿਠਾਇਆ, ਕੀ ਗੱਲ? ਬਹੁਤ ਬਹੁਤ ਮੁਬਾਰਕਾਂ ਇੱਕ ਵਾਰੀ ਫੇਰ ਸਾਡਾ ਆਪਣਾ ਸਾਰਾ ਪਰਿਵਾਰ। ਅਸੀਂ ਇੱਧਰ ਇੱਧਰ ਸ਼ੁਗਲ ਕਰ ਲਿਆ ਜੀ, ਇੱਧਰ ਸਾਰਾ ਸਤਿਕਾਰ ਹੀ ਆ ਬਸ। ਇੱਧਰ ਵਾਲੇ ਮੈਨੂੰ ਹੁਣ ਬੋਲਿਓ ਨਾ ਕੋਈ ਵੀ ਵਿੱਚ। ਮਹਾਰਾਜ ਜੀ, ਸਾਨੂੰ ਤੁਸੀਂ ਵੀ ਸਾਰਿਆਂ ਨੇ ਬਖਸ਼ਿਆ ਹੋਇਆ ਵੀ ਇਹਨਾਂ ਨੇ ਹਸਾਉਣਾ ਹੀ ਹੈ, ਹਨਾ। ਉਹ ਸਤਿਕਾਰਤ ਹਸਤੀਆਂ ਸਾਡੀ ਕੌਮ ਦੀਆਂ, ਉਹ ਚਿਹਰੇ ਮੋਹਰੇ ਸਾਡੀ ਕੌਮ ਦੇ। ਖਾਲਸਾ ਮੋਰੋ ਰੂਪ ਹੈ ਖਾਸ, ਖਾਲਸਾ ਮੈਂ ਕਰੂੰ ਨਿਵਾਸ। क्या बात है। ਖਾਲਸਾ ਮੋਰੀ ਜਾਨ ਕੀ ਜਾਨ, ਖਾਲਸਾ ਮੋਰੀ ਪ੍ਰਾਣ ਕੇ ਪ੍ਰਾਣ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦਿਊਂ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸੋ ਤੁਸੀਂ ਸਾਡੀ ਪਹਿਚਾਨ, ਸਾਡੀ ਕੌਮ ਦੇ ਉਹ ਮੋਹਤਬਰ, ਸਾਡੇ ਰਾਹ ਦਸੇਰੇ, ਤੁਹਾਡੀ ਕਿਸ਼ਤੀ ਦੇ ਵਿੱਚ ਸਾਡੇ ਵਰਗਿਆਂ ਦਾ ਵੀ ਪਾਰ ਉਤਾਰਾ ਹੋ ਜਾਂਦਾ। ਅਸੀਂ ਗੁਨਾਹ ਕਰਕੇ ਤੁਹਾਡੇ ਵਰਗਿਆਂ ਦੇ ਥਰੂ ਮਾਲਕ ਕੋਲੋਂ ਬਖਸ਼ਾ ਲੈਂਦੇ ਹਾਂ। ਬਹੁਤ ਸ਼ੁਕਰੀਆ ਜੀ। ਔਰ ਮੈਂ ਇਸ ਗੱਲ ਤੇ ਬਹੁਤ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਇੱਕ ਬਹੁਤ ਅੱਛਾ ਤੁਸੀਂ ਹੁਣੇ ਸਾਡਾ ਗਿੱਪੀ ਗਰੇਵਾਲ ਹੋਣਾ ਦੀ ਪ੍ਰੋਡਕਸ਼ਨ ਦਾ ਹੰਬਲ ਮੋਸ਼ਨ ਪਿਕਚਰ ਦਾ ਇੱਕ ਸ਼ਾਹਕਾਰ ਇੰਜੋਏ ਕਰ ਰਹੇ ਹੋ ਸਿਨੇਮਿਆਂ ਦੇ ਵਿੱਚ, ਅਰਦਾਸ ਸਰਬੱਤ ਦੇ ਭਲੇ ਦੀ। ਔਰ ਮੈਨੂੰ ਬਹੁਤ ਇਸ ਚੀਜ਼ ਤੇ ਮਾਣ ਹੈ ਕਿ ਉਹਦੇ ਵਿੱਚ ਜਦੋਂ ਕਰਸੈਂਡੋ ਬਣਦਾ, ਜਦੋਂ ਫਿਲਮ ਆਪਣੇ ਅਰੂਜ ਤੇ ਜਾਂਦੀ ਹੈ, ਜਦੋਂ ਇੱਕ ਕਮਾਲ ਦਾ ਅਲੌਕਿਕ ਨਜ਼ਾਰਾ ਬਣਦਾ, ਉਹ ਜਿਹੜੀ ਅਰਦਾਸ ਹੈ ਉਹ ਬਾਬਾ ਗੁਲਾਬ ਜੀ ਨੇ ਕੀਤੀ ਹੈ। ਸੋ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਬਹੁਤ ਬਹੁਤ ਮੁਬਾਰਕਾਂ।
ਕਿ ਤੁਸੀਂ ਇੱਕ ਨਵਾਂ ਆਯਾਮ ਦਿੱਤਾ ਹੈ ਪੰਜਾਬੀ ਸਿਨੇਮੇ ਨੂੰ ਬਾਬਾ ਗੁਲਾਬ ਜੀ। ਔਰ ਇੰਨੀਆਂ ਕੁ ਸਾਡੀਆਂ ਹਾਜ਼ਰੀਆਂ ਕਬੂਲ ਕਰਦੇ ਹੋਏ ਗੁਸਤਾਖੀ ਦੀਆਂ ਮਾਫੀਆਂ, ਔਰ ਭੈਣਾਂ ਸਾਡੀਆਂ ਬਿਲਕੁਲ ਤਿਆਰ ਨੇ ਇਸ ਵੇਲੇ, ਕਿਉਂਕਿ ਸੂਫੀ ਨਾਈਟ ਹੈ ਤੇ ਸੂਫੀ ਗਾਇਕੀ ਦਾ ਆਨੰਦ ਤੁਸੀਂ ਹੁਣ ਮਾਣੋਗੇ ਜੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਬਾਬਾ ਗੁਲਾਬ ਜੀ ਵੱਲੋਂ ਸਾਰਿਆਂ ਨੂੰ ਆਇਆਂ ਨੂੰ ਜੀ ਆਇਆਂ ਨੂੰ ਔਰ ਇੱਕ ਇੱਕ ਕਦਮ ਉਹਨਾਂ ਦਾ ਸਿਰ ਮੱਥੇ ਮੁਬਾਰਕ। ਬਹੁਤ ਸ਼ੁਕਰੀਆ ਜੀ, ਜ਼ਿੰਦਾਬਾਦ।
ਮਿਹਰਬਾਨੀ, thank you Guru ji. ਮੈਂ ਸੱਚੀ ਨਹੀਂ, ਕਿਉਂਕਿ ਬਾਬਾ ਗੁਲਾਬ ਜੀ ਨਾਲ ਸਾਡੇ ਪਰਿਵਾਰਕ ਸੰਬੰਧ ਆ ਯਾਰ। ਬਾਬਾ ਗੁਲਾਬ ਜੀ ਬਹੁਤ ਕਮਾਲ ਦੇ ਇਨਸਾਨ ਨੇ, ਗੁਰਬਾਣੀ ਦਾ ਪ੍ਰਚਾਰ ਤੇ ਕਰਦੇ ਨੇ, ਗੁਰਬਾਣੀ ਨਾਲ ਤੇ ਸੰਗਤਾਂ ਨੂੰ ਜੋੜਦੇ ਨੇ, ਪਰ ਕਲਾਕਾਰ ਨਾਲ, ਹਰੇਕ ਕਲਾਕਾਰ ਨਾਲ ਤੇ ਬਹੁਤ ਵਧੀਆ ਇਹਨਾਂ ਦਾ ਪਿਆਰ ਆ। ਸੋ ਹਾਂਜੀ, ਬਾਬਾ ਜੀ ਵੈਰਸੀਆਂ ਤੋਂ ਤਸ਼ਰੀਫ ਲੈ ਕੇ ਆਏ ਨੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਗਿੱਪੀ ਗਰੇਵਾਲ ਸਾਹਿਬ, ਕਿਆ ਬਾਤ ਹੈ। ਅਰਦਾਸ ਜਦੋਂ ਵੀ ਕੀਤੀ ਉਦੋਂ ਹੀ ਤੁਸੀਂ ਕਬੂਲੀ ਹੈ ਔਰ ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਭਾਗ ਲਾਏ ਨੇ। ਸੋ ਇਹ ਤੁਹਾਡੀ ਬਦੌਲਤ ਆ। ਹੰਬਲ ਪ੍ਰੋਡਕਸ਼ਨ ਹਮੇਸ਼ਾ ਹੀ ਚੰਗੇ ਪ੍ਰੋਡਕਟ ਔਰ ਚੰਗੀਆਂ ਫਿਲਮਾਂ ਔਰ ਬਹੁਤ ਵਧੀਆ, ਖਾਸ ਕਰਕੇ ਅਰਦਾਸ ਦੀ ਤਾਂ ਬਹੁਤ ਸਾਰੇ ਲੋਕਾਂ ਨੇ ਪਿਆਰ ਦਿੱਤਾ। ਜਿੱਥੇ ਜਿੱਥੇ ਵੀ ਪੰਜਾਬੀ ਵੱਸਦੇ ਨੇ ਉੱਥੇ ਉੱਥੇ ਹੀ। ਔਰ ਵੱਡੀ ਗੱਲ ਆ, ਸਿਨੇਮਿਆਂ 'ਚ ਮੈਂ ਅੱਜ ਤੱਕ ਕਦੇ ਰੁਮਾਲ ਰੱਖ ਕੇ ਔਰ ਸਿਰ ਢੱਕ ਕੇ ਕਦੇ ਮੈਂ ਫਿਲਮ ਦੇਖਦੇ ਬੰਦੇ ਮੈਂ ਨਹੀਂ ਦੇਖੇ ਦੇਖੇ ਸੀ, ਪਰ ਜਦੋਂ ਦੀ ਅਰਦਾਸ ਫਿਲਮ ਸਿਨੇਮਿਆਂ 'ਚ ਲੱਗਦੀ ਆ ਔਰ ਲੋਕਾਂ ਨੇ ਅਥਾਹ ਪਿਆਰ ਦਿੱਤਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਹਾਨੂੰ ਬਹੁਤ ਸਾਰਾ ਪਿਆਰ। ਮੈਂ ਦੁਬਾਰਾ ਫੇਰ ਆਵਾਂਗਾ। ਸੋ ਬਾਈ ਆ ਯਾਰ, ਸਾਂਭ ਆਪਣਾ ਕੰਮ। ਇੱਦਾਂ ਗਿੱਪੀ ਬਾਈ ਚਲੇ ਗਿਆ, ਤੈਨੂੰ ਕਹਿਣਾ ਤੂੰ ਉੱਥੇ ਹੀ ਬੋਲਦਾ ਰਿਹਾ, ਮੈਨੂੰ ਮਿਲਿਆ ਨਹੀਂ।
ਸੋ ਸਤਿਕਾਰਯੋਗ ਭਾਈ ਹਰਵੀਰ ਸੰਘਾ ਸਾਹਿਬ, ਸੋ ਜਿੰਨੀਆਂ ਵੀ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਸਾਰਿਆਂ ਦਾ ਧੰਨਵਾਦ। ਬਾਈ ਕਮਲ ਖਾਨ ਜੀ, ਉਹਨਾਂ ਦੇ ਵੀ ਇੰਨੇ ਕੀ ਜੀ ਮੋਸਟ welcome. ਬਾਈ ਗਿੱਪੀ ਗਰੇਵਾਲ ਜੀ, ਸਤਿਕਾਰਯੋਗ ਬਾਈ ਭਾਨਾ ਐਲੇ ਸਾਹਿਬ ਹੰਬਲ ਮਿਊਜ਼ਿਕ ਤੋਂ ਉਹ ਵੀ ਪਹੁੰਚੇ ਨੇ। ਸਾਰੀ ਟੀਮ ਨੂੰ ਬਹੁਤ ਬਹੁਤ ਨਿੱਘੀ ਜੀ ਮੋਸਟ welcome. ਬਾਈ ਜੀ ਖਾਨ ਜੀ, ਇਧਰ ਸਤਿਕਾਰਯੋਗ ਜਥਾ ਬੈਠਾ ਲਾਂਡਰਾਂ ਵਾਲਾ ਕਿ ਟੋਪੀ ਭਾਵੇਂ ਸੋਨੇ ਦੀ ਲੈ ਲੈ ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਹੀਰਾ ਕੋਹੇ ਨੂਰ ਜਿਹਾ, ਪਾਣੀ ਅੱਗ ਦਾ ਮੁਕਾਬਲਾ ਨਹੀਂ ਕੋਈ। ਟੋਪੀ ਭਾਵੇਂ ਸੋਨੇ ਦੀ ਲੈ ਲੈ ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਹਾਂਜੀ ਹਾਂਜੀ, ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਗੁਰਬਾਣੀ ਦੇ ਨਾਲ ਨਾਲ ਸਵਰਾਂ ਦੇ ਵਿੱਚ ਇਹੋ ਜਿਹੇ ਸ਼ਬਦਾਂ ਨੂੰ ਪਰੋਇਆ ਕਿ ਬਾਬੇ ਨਾਨਕ ਜੀ ਦੀ ਕਿਰਪਾ ਤੁਹਾਡੇ ਤੇ ਸਦਾ ਹੈ ਕਿ ਕੈਸਾ ਕਹਿ ਲੋ ਵੀ ਕੰਟੈਂਟ ਹੈ, ਟੋਪੀ ਭਾਵੇਂ ਸੋਨੇ ਦੀ ਲੈ ਲੈ ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਮੈਂ ਪਹਿਲਾਂ ਹੀ ਗੱਲ ਕਹਿ ਕੇ ਹਟਿਆ ਕਿ ਜਿੱਥੋਂ ਵੈਰੀ ਥਰ ਥਰ ਕੰਬਦੇ ਨੇ, ਉਹ ਕੌਮ ਦੀਵਾਨੀ ਸਾਡੀ ਹੈ। ਸਿਰ ਕੱਟ ਜਾਵੇ ਪਰ ਝੁਕਦਾ ਨਹੀਂ, ਬਸ ਇਹੋ ਨਿਸ਼ਾਨੀ ਸਾਡੀ ਹੈ। ਜਿਉਂਦੇ ਰਹਿਣ ਪੰਜਾਬੀ, ਪੰਜਾਬ ਸੋ ਜ਼ਿੰਦਾਬਾਦ, ਮਾਂ ਬੋਲੀ। ਆਓ ਜੀ, ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਤੁਹਾਡੇ ਸਾਹਮਣੇ ਉਹ ਚਿਹਰੇ ਜਿਨ੍ਹਾਂ ਦੇ ਗੀਤਾਂ ਨੂੰ, ਜਿਨ੍ਹਾਂ ਦੇ ਬੋਲਾਂ ਤੁਸੀਂ ਟੀਵੀਆਂ ਦੇ ਰਾਹੀਂ, ਅਨੇਕਾਂ ਚੈਨਲਾਂ ਦੇ ਰਾਹੀਂ ਦੇਖਦੇ ਹੋ, ਆਵਾਜ਼ਾਂ ਨੂੰ ਸੁਣਦੇ ਹੋ ਕਿ ਗੀਤ ਬਹੁਤ ਮਕਬੂਲ ਹੋਇਆ ਕਿ ਪਿਆਰ ਤੇਰਾ ਕਰੇ ਮਜਬੂਰ ਸੱਜਣ, ਵਫਾ ਦੀ ਤੇ ਗੱਲ ਬੜੀ ਦੂਰ ਸੱਜਣ। ਕਬੂਲ ਹੈ, ਕਬੂਲ ਹੈ, ਕਬੂਲ ਹੈ, ਸਾਨੂੰ ਤੇਰੀ ਬੇਵਫਾਈ ਵੀ ਕਬੂਲ ਹੈ। ਆਓ ਮੈਡਮ ਹਸ਼ਮਤ ਸੁਲਤਾਨਾ ਜੀ।
Hello, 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 hello,
Hello, hello.